ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਿੰਡ ਦੁਸਾਂਝ ਕਲਾਂ ਵਿਖੇ ਅੱਜ ਭਾਰਤੀ ਇਨਕਲਾਬ ਮਾਰਕਸਵਾਦੀ ਅਤੇ ਆਰਐਮਪੀਆਈ ਵੱਲੋਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਪੁਤਲਾ ਫੂਕ ਮੁਜ਼ਾਹਰਾ ਕੀਤਾ ਗਿਆ, ਜਿਸ ਦੀ ਅਗਵਾਈ ਸੁਖਰਾਮ ਸਾਬਕਾ ਪੰਚ, ਪਲਵਿੰਦਰ ਸਿੰਘ ਦੁਸਾਂਝ, ਰਾਮਨਾਥ ਪੰਚ, ਬਲਵਿੰਦਰ ਸਿੰਘ ਬਿੰਦਾ ਨੇ ਸਾਂਝੇ ਤੌਰ ਤੇ ਕੀਤੀ। ਇਸ ਮੌਕੇ ਅਮਿਤ ਸ਼ਾਹ ਵੱਲੋਂ ਬਾਬਾ ਸਾਹਿਬ ਦੇ ਖਿਲਾਫ ਜੋ ਟਿੱਪਣੀ ਨਿੰਦਣਯੋਗ ਕੀਤੀ ਆ, ਉਸ ਦੇ ਖਿਲਾਫ ਪਿੰਡ ਦੁਸਾਂਝ ਕਲਾਂ ਵਿਖੇ ਪ੍ਰਦਰਸ਼ਨ ਕੀਤਾ ਗਿਆ, ਜਿਸ ਵਿੱਚ ਭਾਰੀ ਗਿਣਤੀ ਵਿੱਚ ਨੌਜਵਾਨ ਤੇ ਪਤਵੰਤੇ ਸੱਜਣ ਆਦਿ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ਦੁਸਾਂਝ ਕਲਾਂ ਤੋਂ ਸੁਰਿੰਦਰਪਾਲ ਕੁੱਕੂ ਦੀ ਖਾਸ ਰਿਪੋਰਟ। ਚੈਨਲ ਨੂੰ ਲਾਈਕ ਕਰੋ ਤੇ ਸ਼ੇਅਰ ਕਰੋ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗਲਤ ਸ਼ਬਦਾਵਲੀ ਬੋਲਣ ਵਾਲਾ ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੱਜ ਆਰਐਮਪੀਆਈ ਦੇ ਸੱਦੇ ਤੇ ਅਮਿਤ ਸ਼ਾਹ ਦਾ ਪੁਤਲਾ ਫੂਕਿਆ ਜਾ ਰਿਹਾ ਅੱਡੇ ਦੇ ਵਿੱਚ। ਉਹਨਾਂ ਨੇ ਡਾਕਟਰ ਅੰਬੇਦਕਰ ਬਾਰੇ ਬਹੁਤ ਗਲਤ ਸ਼ਬਦਾਵਲੀ ਬੋਲੀ ਆ, ਜਿਹੜੀ ਉਹਨਾਂ ਨੇ ਨਿੰਦਿਆ ਕੀਤੀ ਆ ਬਿਲਕੁਲ। ਉਹਨਾਂ ਦੀ ਜਿਹੜੀ ਮਨਸ਼ਾ ਆ, ਉਹਨੇ ਜੱਗ ਜ਼ਾਹਰ ਕੀਤੀ ਆ ਬਈ ਜਿਹੜੀ ਉਹ ਮਨੂ ਸਮ੍ਰਿਤੀ ਲਿਆਉਣੀ ਚਾਹੁੰਦੇ ਆ, ਗਰੀਬਾਂ ਨਾਲ ਬਿਲਕੁਲ ਧੱਕਾ ਕਰ ਰਹੇ ਆ। ਅੱਜ ਉਹਨਾਂ ਦਾ ਪੁਤਲਾ ਫੂਕਿਆ ਜਾ ਰਿਹਾ ਅਮਿਤ ਸ਼ਾਹ ਦਾ। ਉਹਨਾਂ ਨੇ ਬਹੁਤ ਗਲਤ ਸ਼ਬਦਾਵਲੀ ਬੋਲੀ ਆ। ਆ ਤੁਹਾਡੇ ਸਾਹਮਣੇ ਬਲਵਿੰਦਰ ਸਿੰਘ ਜੀ ਬਿੰਦਾ ਭਾਜੀ ਆਪਣੀ ਗੱਲ ਰੱਖਣਗੇ। ਬਲਵਿੰਦਰ ਸਿੰਘ ਜੀ ਬਿੰਦਾ।
ਜੈ ਭੀਮ, ਜੈ ਭਾਰਤ ਜੀ। ਅੱਜ ਬਹੁਤ ਹੀ ਮੰਦਭਾਗਾ ਸਮਾਂ ਆ ਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਜੇ ਜਿਨ੍ਹਾਂ ਨੇ ਸੰਵਿਧਾਨ ਲਿਖਿਆ, ਡਾਕਟਰ ਭੀਮ ਰਾਓ ਅੰਬੇਦਕਰ ਜੀ ਸਾਡੇ ਸੰਵਿਧਾਨ ਦੇ ਨਿਰਮਾਤਾ ਹੈ, ਉਹਨਾਂ ਦੇ ਖਿਲਾਫ ਅਪਸ਼ਬਦ ਬੋਲੇ ਆ। ਅਸੀਂ ਆਪਣੀ ਵੱਲੋਂ ਉਹਨਾਂ ਦੇ ਅਪਸ਼ਬਦ ਬੋਲੇ ਨਿੰਦਾ ਜ਼ਾਹਰ ਕਰਦੇ ਹਾਂ ਔਰ ਉਹਨਾਂ ਨੂੰ ਫਿੱਟ ਲਾਹਨਤ ਪਾਉਂਦੇ ਆ ਮੀਡੀਆ ਦੇ ਜ਼ਰੀਏ, ਕਿਉਂਕਿ ਕਿਸਾਨ ਮਜ਼ਦੂਰ ਮਜਬੂਰ ਹੈ, ਪੰਜਾਬ ਦੇ ਨਾਲ ਵਿਤਕਰਾ ਕੀਤਾ ਜਾਂਦਾ ਤੇ ਆਪਣੀ ਮਨੂ ਸਿਮਰਤੀ ਜਿਹੜੀ ਆ ਉਹ ਲਿਆਉਣਾ ਚਾਹੁੰਦੇ ਸੰਵਿਧਾਨ ਨੂੰ ਖਤਮ ਕਰਕੇ। ਅਸੀਂ ਇਹ ਚੀਜ਼ਾਂ ਨਹੀਂ ਚਾਹੁੰਦੇ ਕਿ ਇਸ ਤਰ੍ਹਾਂ ਦਾ ਜਿਹੜਾ ਕੁਝ ਹੋਵੇ। ਸੋ ਅੱਜ ਦਾ ਦਿਨ ਜਿਹੜਾ ਆ, ਅਸੀਂ ਮੋਦੀ ਦਾ ਪੁਤਲਾ ਫੂਕ ਕੇ ਆਪਣਾ ਜਿਹੜਾ ਗੁੱਸਾ ਜ਼ਾਹਰ ਕਰਦੇ ਆ। ਮੈਂ ਸਾਰਿਆਂ ਦਾ ਸਮਰਥਨ ਦਿੰਦਾ ਜੀ, ਸਾਰਿਆਂ ਦੇ ਨਾਲ ਅੱਜ ਖੜਾ ਆ। ਮੈਂ ਅਮਿਤ ਸ਼ਾਹ ਨੂੰ ਫਿਰ ਲਾਹਨਤ ਪਾਉਣਾ ਆ, ਉਹਨਾਂ ਨੂੰ ਮੁਰਦਾਬਾਦ ਦਾ ਨਾਅਰਾ ਲਗਾਉਣਾ ਆ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਗ੍ਰਹਿ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ,
ਰੰਧਾਵਾ ਜੀ, ਦੁਸਾਂਝ ਕਲਾਂ ਦਿਹਾਤੀ ਮਜ਼ਦੂਰ ਸਭਾ, ਕਿਸਾਨ ਜਥੇਬੰਦੀਆਂ, ਡਾਕਟਰ BR Ambedkar, ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀਆਂ, ਇਹਨਾਂ ਵੱਲੋਂ ਅੱਜ ਇਕੱਠ ਕਰਕੇ ਅਮਿਤ ਸ਼ਾਹ ਦਾ ਪੁਤਲਾ ਫੂਕਣ ਜਾ ਰਿਹਾ। ਕੀ ਕਹਿਣਾ ਤੁਹਾਡਾ ਇਸ ਬਾਰੇ?
ਅੱਜ ਪੂਰੇ ਪੰਜਾਬ ਦੇ ਅੰਦਰ ਆਰਐਮਪੀਆਈ ਵੱਲੋਂ 2 ਜਨਵਰੀ ਦਾ ਰੱਖਿਆ ਸੀ, ਸਾਰੇ ਪੰਜਾਬ ਦੇ ਅੰਦਰ ਅਮਿਤ ਸ਼ਾਹ ਜਿਹੜਾ ਗ੍ਰਹਿ ਮੰਤਰੀ, ਉਹਦੇ ਪੁਤਲੇ ਫੂਕੇ ਜਾਣ। ਅੱਜ ਦੇਸ਼ ਦੇ ਅੰਦਰ ਜਿਹੜੀ ਬੀਜੇਪੀ ਦੀ ਸਰਕਾਰ ਆ, ਉਹਦੇ ਕੋਲੋਂ ਦੇਸ਼ ਸੁਰੱਖਿਅਤ ਨਹੀਂ। ਦੇਸ਼ ਦੇ ਅੰਦਰ ਥਾਂ ਥਾਂ ਤੇ ਜਿਹੜੇ ਦੰਗੇ ਕਰਵਾਏ ਜਾ ਰਹੇ ਆ, ਘੱਟ ਗਿਣਤੀਆਂ ਤੇ ਹਮਲੇ ਕੀਤੇ ਜਾ ਰਹੇ ਆ। ਪੰਜਾਬ ਦੇ ਅੰਦਰ ਵੀ ਬੜੇ ਢੰਗ ਤਰੀਕੇ ਨਾਲ ਉਹ ਜਿਹੜਾ ਮਨੂ ਸਿਮਰਤੀ ਲਾਗੂ ਕਰਨੀ ਚਾਹੁੰਦੇ ਆ। ਬਾਬਾ ਸਾਹਿਬ ਅੰਬੇਡਕਰ ਨੇ ਜਿਨ੍ਹਾਂ ਨੇ ਸੰਵਿਧਾਨ ਨੂੰ ਲਿਖਿਆ, ਉਹ ਸੰਵਿਧਾਨ ਨੂੰ ਦਰਕਨਾਰ ਕਰਕੇ ਮਨੂ ਸਿਮਰਤੀ ਲਾਗੂ ਕਰਨਾ ਚਾਹੁੰਦੇ ਆ। ਇਹ ਅੱਜ ਤੋਂ ਕਾਫੀ ਸਮਾਂ ਪਹਿਲਾਂ ਬਾਬਾ ਸਾਹਿਬ ਅੰਬੇਡਕਰ ਨੇ ਜਿਹੜੀ ਮਨੂ ਸਿਮਰਤੀ ਸਾੜੀ ਸੀ, ਅੱਜ ਮੁੜ ਕੇ ਫੇਰ ਸਾਨੂੰ ਇਹ ਮਨੂ ਸਿਮਰਤੀ ਸਾੜਨੀ ਪੈਣੀ ਆ। ਸਾਨੂੰ ਏਕਾ ਉਸਾਰ ਕੇ ਇਸ ਅਮਿਤ ਸ਼ਾਹ ਦਾ ਜਿਹੜਾ ਬੀਜੇਪੀ ਦੀ ਸਰਕਾਰ ਦਾ ਮੂੰਹ ਤੋੜ ਜਵਾਬ ਦੇਣਾ ਪੈਣਾ। ਇਸ ਕਰਕੇ ਅੱਜ ਪਿੰਡ ਪਿੰਡ, ਸ਼ਹਿਰ ਸ਼ਹਿਰ ਜਿਹੜੇ ਆ ਪੁਤਲੇ ਫੂਕ ਕੇ ਲੋਕਾਂ ਨੂੰ ਜਾਗਰਤ ਕੀਤਾ ਤੇ ਇਸ ਅਮਿਤ ਸ਼ਾਹ ਗ੍ਰਹਿ ਮੰਤਰੀ ਨੂੰ ਜਿਹੜਾ ਲੋਕਾਂ ਨੇ ਜਵਾਬ ਦਿੱਤਾ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਜਿਹੜੇ ਵਾਰਸ ਆ, ਅੱਜ ਜਿਉਂਦੇ ਜਾਗਦੇ ਬੈਠੇ ਆ, ਉਹ ਹਰ ਤਰ੍ਹਾਂ ਦਾ ਤੁਹਾਡਾ ਮੁਕਾਬਲਾ ਕਰਨਗੇ। ਕੋਈ ਵੀ ਅਪਮਾਨਜਨਕ ਸ਼ਬਦ ਜੇ ਬੋਲੇ, ਉਹ ਸਹਿਣ ਨਹੀਂ ਕਰਾਂਗੇ। ਇਸ ਕਰਕੇ ਸਾਰੇ ਪੰਜਾਬ ਦੇ ਅੰਦਰ ਜਿਹੜੇ ਪੁਤਲੇ ਫੂਕੇ ਗਏ, ਉਸ ਲੜੀ ਵਜੋਂ ਅੱਜ ਦੁਸਾਂਝ ਕਲਾਂ ਦੇ ਅੰਦਰ ਵੀ ਆਪਣਾ ਰੋਸ ਜ਼ਾਹਰ ਕੀਤਾ। ਅਮਿਤ ਸ਼ਾਹ ਦੇ ਖਿਲਾਫ ਅਸੀਂ ਆਪਣਾ ਪੁਤਲਾ ਫੂਕ ਕੇ ਜਿਹੜਾ ਆ ਲੋਕਾਂ ਦਾ ਰੋਸ ਆ ਉਹ ਜਾਰੀ ਕੀਤਾ। ਆਉਣ ਵਾਲੇ ਸਮੇਂ ਦੇ ਅੰਦਰ ਵੀ ਲੋਕਾਂ ਨੂੰ ਲਾਮਬੰਦ ਕਰਕੇ ਵੱਡੇ ਪੱਧਰ ਤੇ ਇਸ ਅਮਿਤ ਸ਼ਾਹ ਦੇ ਤੇ ਮੋਦੀ ਦੀ ਸਰਕਾਰ ਦਾ ਮੁਕਾਬਲਾ ਕਰਾਂਗੇ। ਲੋਕਾਂ ਤੇ ਉਹਨਾਂ ਦੀ ਜਿਹੜੀ ਆ ਧੜਵੈਲ ਸੋਚ ਆ, ਉਹ ਲਾਗੂ ਨਹੀਂ ਹੋਣ ਦੇਵਾਂਗੇ। ਜੈ ਭੀਮ, ਜਿੰਦਾਬਾਦ, ਜਿੰਦਾਬਾਦ।
ਧੱਕਾ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰਾਂ ਨਾਲ ਧੱਕਾ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਵਿਧਾਨ ਤੇ ਟਿੱਪਣੀ ਕਰਨ ਵਾਲਾ ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗ੍ਰਹਿ ਮੰਤਰੀ ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ।